ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਜੀ। ਅੱਜ ਰਾਤ ਦੀ ਅਪਡੇਟ ਵਾਲੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ ਜੀ 15 ਜੁਲਾਈ 2024 ਰਾਤ ਨੂੰ ਮੌਸਮ ਦੇ ਕੀ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ, ਕਿਸ ਇਲਾਕੇ ਵਿੱਚ ਮੀਂਹ, ਹਨੇਰੀ, ਬੱਦਲਵਾਈ ਦਾ ਸੀਨ ਹੈ ਜੀ, ਕਿਸ ਇਲਾਕੇ ਵਿੱਚ ਕਾਰਵਾਈਆਂ ਹੋ ਸਕਦੀਆਂ ਨੇ ਮੀਂਹ ਦੀ, ਸਾਰੀ ਸਾਰੀ ਜਾਣਕਾਰੀ ਦੇਵਾਂਗੇ ਜੀ। ਸੈਟਲਾਈਟ ਇਮੇਜ ਤੁਹਾਡੇ ਸਾਹਮਣੇ ਹੈ ਜੀ। ਇਮੇਜ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਜੀ ਕਿ ਪੰਜਾਬ ਦੇ ਵਿੱਚ ਕੋਈ ਵੱਡਾ ਵੱਡਾ ਬੱਦਲੀ ਸਿਸਟਮ ਨਹੀਂ ਦਿਖਾਈ ਦੇ ਰਿਹਾ। ਇੱਕ ਹਰਿਆਣੇ ਅਤੇ ਰਾਜਸਥਾਨ ਤੋਂ ਇੱਕ ਸਿਸਟਮ ਬਣਦਾ ਹੋਇਆ ਦਿਖਾਈ ਦੇ ਰਿਹਾ ਜੀ, ਜੋ ਕਿ ਆਉਂਦੇ ਘੰਟਿਆਂ ਵਿੱਚ ਪੰਜਾਬ ਵੱਲ ਕੂਚ ਤਾਂ ਕਰੇਗਾ, ਪਰ ਕੋਈ ਵੱਡੀਆਂ ਕਾਰਵਾਈਆਂ ਨਹੀਂ ਹੁੰਦੀਆਂ ਦਿਖਾਈ ਦੇ ਰਹੀਆਂ। ਇੱਕ ਸਿਸਟਮ ਤੁਸੀਂ ਦੇਖ ਸਕਦੇ ਹੋ ਪਟਿਆਲਾ ਸੰਗਰੂਰ ਬੈਲਟ ਦੇ ਵਿੱਚ ਬਣਦਾ ਹੋਇਆ ਦਿਖਾਈ ਦੇ ਰਿਹਾ ਜੀ, ਜਿਸ ਦਾ ਕਿ ਅਸਰ ਕੋਈ ਬਹੁਤ ਵੱਡਾ ਤਾਂ ਨਹੀਂ ਹੈ। ਹਲਕੀ ਫੁਲਕੀ ਕਿਣਮਣ ਕਣੀ ਇਸ ਇਲਾਕੇ ਵਿੱਚ ਹੋ ਸਕਦੀ ਹੈ ਜੀ, ਪਰ ਕਿਸੇ ਤਰੀਕੇ ਦੀ ਵੱਡੀ ਕਾਰਵਾਈ ਦੀ ਫਿਲਹਾਲ ਉਮੀਦ ਦਿਖਾਈ ਨਹੀਂ ਦੇ ਰਹੀ। ਅਗਰ ਗੱਲ ਕਰ ਲਈਏ ਆਉਂਦੀ ਰਾਤ ਦੇ ਮੌਸਮ ਦੇ ਵਿੱਚ ਤਾਪਮਾਨ ਦੀ, ਤਾਪਮਾਨ 26, 27, 28 ਤੇ ਕਿਸੇ ਇਲਾਕੇ ਵਿੱਚ 29, 30 ਤੱਕ ਤਾਪਮਾਨ ਪਹੁੰਚਦਾ ਦਿਖਾਈ ਦੇ ਰਿਹਾ, ਕਿਉਂਕਿ ਦਿਨ ਦੇ ਵੇਲੇ ਪੂਰੀ ਜ਼ੋਰਾਂ ਦੀ ਧੁੱਪ ਪਈ ਹੈ ਜੀ। ਕਿਸੇ ਤਰੀਕੇ ਦੀ ਰਾਹਤ ਮੀਂਹ ਤੋਂ ਨਹੀਂ ਦਿਖਾਈ ਦੇ ਦਿੱਤੀ। ਹਲਕੀ ਫੁਲਕੀ ਸਵੇਰੇ ਅਗਰ ਮੀਂਹ ਦੀ ਗੱਲ ਕਰੀਏ, ਬਠਿੰਡੇ ਦੇ ਇਲਾਕੇ ਵਿੱਚ ਕੁਝ ਖਬਰਾਂ ਆਈਆਂ ਸੀ ਕਿ ਮੀਂਹ ਹੋਇਆ, ਉਸ ਇਲਾਕੇ ਵਿੱਚ ਤਾਪਮਾਨ ਜਿਹੜੇ ਨੇ ਉਹ 2-3 ਡਿਗਰੀ ਘਟ ਸਕਦੇ ਨੇ, ਪਰ ਬਾਕੀ ਕਿਸੇ ਇਲਾਕੇ ਦੇ ਵਿੱਚ ਤਾਪਮਾਨ ਦੇ ਵਿੱਚ ਗਰਮੀ ਤੋਂ ਰਾਹਤ ਮਿਲਦੀ ਦਿਖਾਈ ਨਹੀਂ ਦੇ ਰਹੀ। ਹੁਮਸ ਵਰਗਾ ਮਾਹੌਲ ਬਣਿਆ ਰਹੇਗਾ। ਇੱਕ ਆਪਾਂ ਕਹਿ ਲਈਏ ਧੁੰਦਲੀ ਬੱਦਲਬਾਈ ਜੀ ਬਣਦੀ ਹੋਈ ਰਾਤ ਦੇ ਵੇਲੇ ਦਿਖਾਈ ਦੇ ਰਹੀ ਹੈ, ਪਰ ਜਿਸ ਦਾ ਅਸਰ ਮੀਂਹ ਦੇ ਪੱਖ ਤੋਂ ਨਾ ਬਰਾਬਰ ਹੈ ਜੀ। ਬਾਕੀ ਜੋ ਵੀ ਅਪਡੇਟ ਸਵੇਰ ਦੇ ਵੀਡੀਓ ਵਿੱਚ ਆਵੇਗੀ, ਉਹ ਤੁਹਾਡੇ ਤੱਕ ਉਦੋਂ ਤੱਕ ਹੀ ਪਹੁੰਚੇਗੀ ਅਗਰ ਤੁਸੀਂ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦੋਗੇ, ਚੈਨਲ ਨੂੰ ਲਾਈਕ ਕਰ ਦਿਓ ਵੀਡੀਓ ਨੂੰ, ਚੈਨਲ ਦਾ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਮੌਕੇ ਸਿਰ ਤੁਹਾਡੇ ਤੱਕ ਪਹੁੰਚ ਸਕੇ। ਕਮੈਂਟ ਬਾਕਸ ਵਿੱਚ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਮੌਕੇ ਦੇ ਤਾਜ਼ਾ ਹਾਲਾਤ ਲਿਖਣਾ ਨਾ ਭੁੱਲਣਾ, ਬਾਕੀ ਦਰਸ਼ਕ ਵੀਰਾਂ ਨੂੰ ਤੁਹਾਡੇ ਇਲਾਕੇ ਦੇ ਹਾਲਾਤ ਪਤਾ ਲੱਗ ਸਕਣ। ਇਹ ਸੀ ਜੀ ਅੱਜ ਰਾਤ ਦੀ ਅਪਡੇਟ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਦੇ ਨਾਲ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ। ਨਵੀਂ ਵੀਡੀਓ ਦੀ ਅਪਡੇਟ ਦੇ ਲਈ ਬਣੇ ਰਹੋ ਸਾਡੇ ਚੈਨਲ ਤੇ। ਅਖੀਰ ਦੇ ਵਿੱਚ ਦੁਬਾਰਾ ਤੋਂ ਧੰਨਵਾਦ ਜੀ।